ਹਾਂ ਹਾਂ ਕੋਈ ਨਹੀਂ ਯਾਰ, ਮੈਂ ਤੁਰ ਪੈਣ ਲੱਗਾ ਵਾਂ, ਤਿਆਰ ਹੋ ਗਿਆ ਵਾਂ ਤੇ ਬਸ ਆ ਗਿਆ ਪੰਜ ਮਿੰਟ 'ਚ। ਉਹ ਯਾਰ ਗੁਰੂਆ, ਫੋਨ ਕੱਟੇਗਾ ਤੇ ਮੈਂ ਤੁਰਾਂਗਾ, ਤੂੰ ਫੋਨ ਤੇ ਕੱਟਣ ਨਹੀਂ ਡਿਆ, ਮੈਂ ਤੁਰਨਾ ਕਿੱਦਾਂ? ਚੱਲ ਠੀਕ ਆ, ਆ ਗਿਆ ਆ ਗਿਆ।
ਸਰਦਾਰ ਜੀ, ਕਿਤੇ ਚੱਲੇ ਜੇ?
ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਹੈ? ਤੂੰ ਪੁੱਛਣ ਆ ਗਈ ਹੈ ਚੱਲੇ ਜੇ। ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਨਹੀਂ ਮੈਂ ਕਿੱਥੇ ਜਾਣਾ ਕਿੱਥੇ ਨਹੀਂ। ਐਵੇਂ ਬਿਨਾਂ ਮਤਲਬ ਤੋਂ ਪੁੱਛਦੀ ਰਹਿਨੀ ਹੈ। ਮੈਂ ਜੋ ਮਰਜ਼ੀ ਕਰਾਂ, ਜਿੱਥੇ ਮਰਜ਼ੀ ਜਾਵਾਂ, ਤੈਨੂੰ ਉਹਦੇ ਨਾਲ ਕੀ? ਐਵੇਂ ਸਿਰ ਨਾ ਖਾਇਆ ਕਰ ਮੇਰਾ।
ਸਰਦਾਰ ਜੀ, ਰੁਕੋ, ਮੇਰੀ ਗੱਲ ਤਾਂ ਸੁਣੋ। ਜਗਦੀਪ, ਰੁਕੋ, ਮੇਰੀ ਗੱਲ ਤਾਂ ਸੁਣ ਜਾਓ।
ਯਾਰ ਤੈਨੂੰ ਕਿਸੇ ਨੇ ਅਕਲ ਨਹੀਂ ਦੱਸੀ ਕਿ ਜਦੋਂ ਕੋਈ ਘਰੋਂ ਬਾਹਰ ਚੱਲਾ ਹੋਏ ਤੇ ਪਿੱਛੋਂ ਆਵਾਜ਼ ਨਹੀਂ ਮਾਰੀਦੀ?
ਇਹਦੇ ਪੇਕਿਆਂ ਨੇ ਉਹਨਾਂ ਅਕਲ ਦਿੱਤੀ ਹੁੰਦੀ ਤੇ ਪਿੱਛੋਂ ਤੈਨੂੰ ਆਵਾਜ਼ ਹੀ ਮਾਰਦੀ।
ਸਰਦਾਰ ਜੀ, ਮੇਰੀ ਗੱਲ ਤਾਂ ਸੁਣ ਲਓ, ਮੈਨੂੰ ਕੀ ਕੰਮ ਵਾ?
ਪ੍ਰਭ, ਕੀ ਕੰਮ ਆ? ਤੂੰ ਕਿਹੜੀ ਗੱਲੋਂ ਰੋਕਿਆ ਮੁੰਡੇ ਨੂੰ?
ਉਹ ਚਾਚੀ, ਇਹਨੂੰ ਕੋਈ ਕੰਮ ਨਹੀਂ ਆ, ਐਵੇਂ ਸਿਰ ਖਾਂਦੀ ਰਹਿੰਦੀ ਆ, ਟਾਈਮ ਖਰਾਬ ਕਰਨ ਦੀ। ਮੈਂ ਸ਼ਹਿਰ ਜਾਣਾ।
ਮੁੰਡਿਆ, ਤੂੰ ਚੁੱਪ ਕਰ। ਪ੍ਰਭ, ਤੂੰ ਦੱਸ ਕੀ ਗੱਲ ਆ?
ਚਾਚੀ ਜੀ, ਮੇਰੀ ਦਵਾਈ ਮੁੱਕੀ ਆ, ਮੈਂ ਕਿਹਾ ਹਸਪੀਟਲ ਜਾ ਕੇ ਤੇ ਮੇਰੇ ਨਾਲ ਦਵਾਈ ਲਿਆ ਦਿਓ।
ਉਹਨੇ ਪ੍ਰਭ ਨੇ ਦਵਾਈ ਲਿਆਉਣੀ ਤੇ ਤੈਨੂੰ ਤਾਂ ਹੀ ਰੋਕਣ ਡਈ ਆ।
ਐਵੇਂ ਨਾ ਬੋਲ ਭੈਣ ਜੀ ਤੂੰ, ਜਾ ਲੈ ਜਾ ਜਗਦੀਪ ਨੂੰ, ਮਹਾਰਾਣੀ ਨੂੰ ਲੈ ਆ ਦਵਾਈ ਇਹਦੀ।
ਮੰਮੀ, ਮੇਰੇ ਕੋਲ ਨਹੀਂ ਟਾਈਮ ਹੈਗਾ, ਮੈਂ ਦਿਲਪ੍ਰੀਤ ਨੂੰ ਹਾਂ ਕੀਤੀ ਹੈ, ਸ਼ਹਿਰ ਚੱਲਿਆ ਵਾਂ, ਉਹਨੇ ਖਾਦ ਲਿਆਉਣੀ, ਉਹਦੇ ਨਾਲ ਜਾਣਾ ਮੈਂ।
ਤੇ ਦਿਲਪ੍ਰੀਤ ਨਾਲ ਜਾਣਾ ਜ਼ਰੂਰੀ ਆ? ਪ੍ਰਭ ਦੀ ਦਵਾਈ ਜ਼ਰੂਰੀ ਨਹੀਂ ਹੈਗੀ?
ਚਾਚੀ, ਮੈਂ ਤੇ ਸ਼ਹਿਰ ਜਾਣਾ ਵਾਂ, ਉਹਨੂੰ ਹਾਂ ਕੀਤੀ ਹੈ, ਉਹਦੇ ਨਾਲ ਖਾਦ ਲਿਆਉਣੀ ਆ। ਕੋਈ ਗੱਲ ਨਹੀਂ, ਇੱਕ ਦਿਨ ਦੀ ਦਵਾਈ ਲੇਟ ਹੋ ਜਾਊਗੀ ਤੇ ਦਵਾਈ ਕੱਲ੍ਹ ਨੂੰ ਲੈ ਆਵਾਂਗੇ, ਕੁਛ ਨਹੀਂ ਹੁੰਦਾ ਇਹਨੂੰ।
ਜਾ ਮੁੰਡਿਆ, ਲੈ ਆ ਖਾਦ ਤੂੰ, ਇਹਦੀ ਆਪੇ ਦਵਾਈ ਕੱਲ ਨੂੰ ਆ ਜਾਊਗੀ।
ਮੇਰੀ ਗੱਲ ਸੁਣ, ਦਵਾਈ ਦੀ ਤੈਨੂੰ ਜ਼ਿਆਦਾ ਆਖਰ ਆਈ ਹੈ ਨਾ ਤੇ ਮੰਮੀ ਨੂੰ ਨਾਲ ਲੈ ਜਾ ਤੇ ਦਵਾਈ ਲੈ ਆ। ਮੇਰੇ ਕੋਲ ਨਹੀਂ ਤੇਰੇ ਨਾਲ ਹਸਪਤਾਲਾਂ 'ਚ ਖੱਜਲ ਹੋਇਆ ਜਾਂਦਾ, ਮੈਂ ਚੱਲਿਆ ਸ਼ਹਿਰ।
ਜਾ ਜਾ, ਪੁੱਤ ਬਣ ਕੇ ਖਲੋਤੀ ਤੇ ਕੰਮ ਕਰ ਲੈ ਜਾ ਕੇ, ਆਪੇ ਲੈ ਕੱਲ ਨੂੰ ਦਵਾਈ ਤੇਰੀ।
ਭੈਣ ਜੀ, ਤੂੰ ਸਮਝਾ ਨਹੀਂ ਸਕਦੀ ਕਿੱਦਾਂ ਬੋਲਦਾ ਪ੍ਰਭ ਨੂੰ ਮੁੰਡਾ?
ਮੈਂ ਕੀ ਸਮਝਾਵਾਂ, ਉਹਦੀ ਘਰ ਵਾਲੀ ਆ, ਜਿੱਦਾਂ ਮਰਜ਼ੀ ਬੋਲੇ ਉਹਨੂੰ।
ਪਰ ਤੂੰ ਸਮਝਾ ਤਾਂ ਸਕਦੀ ਆ, ਤੂੰ ਤੇ ਆਪ ਰਲ ਕੇ ਮੁੰਡੇ ਨਾਲ ਉਹਦੀ ਬੇਇੱਜ਼ਤੀ ਕਰਦੀ ਆ।
ਤੂੰ ਬਹੁਤੀਆਂ ਮੈਨੂੰ ਮੱਤਾਂ ਨਾ ਦੇ, ਮੈਨੂੰ ਪਤਾ ਨੂੰਹ ਨੂੰ ਘਰ ਵਿੱਚ ਕਿੱਦਾਂ ਰੱਖੀਦਾ ਵਾ। ਇਹਨਾਂ ਜ਼ਿਆਦਾ ਪੁੱਛ ਪੁੱਛ ਕੇ ਜ਼ਿਆਦਾ ਸਿਰ ਤੇ ਚੜ੍ਹਦੀਆਂ ਵਾ।
ਪ੍ਰਭ, ਮੇਰੇ ਨਾ ਕੱਪੜੇ ਪ੍ਰੈਸ ਕਰ ਦੇ, ਮੈਂ ਨਾ ਗਗਨ ਦੇ ਵਿਆਹ ਜਾਣਾ ਵਾ ਤੇ ਟਾਈਮ ਬੜਾ ਹੋ ਗਿਆ, ਤੂੰ ਪ੍ਰੈਸ ਕਰ ਦੇ।
ਗਗਨ ਤਾਂ ਸਾਰਿਆਂ ਨੂੰ ਕਹਿ ਕੇ ਗਿਆ ਸੀ ਵਿਆਹ ਵੱਲੋਂ, ਤੇ ਤੁਸੀਂ ਇਕੱਲੇ ਨੇ ਜਾਣਾ?
ਤੇ ਯਾਰ ਹੁਣ ਸਾਰਾ ਟੱਬਰ ਚੱਲ ਜੀਏ, ਅਗਲਾ ਕਹਿ ਕੇ ਗਿਆ ਵੀ ਠੀਕ ਆ, ਉਹਨੇ ਤਾਂ ਕਹਿਣਾ ਹੀ ਸੀਗਾ, ਤੇ ਹੁਣ ਅਸੀਂ ਸ਼ਰਮ ਲਾ ਲਈਏ ਤੇ ਸਾਰਾ ਟੱਬਰ ਹੀ ਤੁਰ ਪਈਏ। ਤੂੰ ਜਿੱਥੇ ਨਹੀਂ ਕਿਤੇ ਨਾਲ ਹੀ ਤਿਆਰ ਹੋਣਾ ਹੁੰਦਾ।
ਮੈਂ ਤੇ ਤੁਸੀਂ ਜਾਣਾ ਵਾ, ਮੰਮੀ ਤੇ ਚਾਚੀ ਘਰੇ ਆ, ਇਹਨਾਂ ਨੇ ਕਿਹੜਾ ਕਿਤੇ ਜਾਣਾ ਵਾ? ਤੁਸੀਂ ਕਿਹੜਾ ਮੈਨੂੰ ਕਿਤੇ ਖੜਦੇ ਜੇ? ਮੇਰੀਆਂ ਵੀ ਚਾਰ ਰੀਝਾਂ ਵਾ, ਫਿਰ ਕੀ ਮੈਨੂੰ ਵਿਆਹ ਲਿਆ ਜਾਓਗੇ ਤੇ।
ਯਾਰ ਤੂੰ ਚੁੱਪ ਕਰਕੇ ਬੈਠੀ ਰਹਿ, ਮੇਰੇ ਕੋਲ ਕੋਈ ਉੱਚਾ ਨੀਵਾਂ ਮੂੰਹੋਂ ਨਿਕਲ ਗਿਆ ਤੇ ਫੇਰ ਕਹੇਂਗੀ ਬੋਲਦਾ ਵਾ।
ਮੈਨੂੰ ਨੀ ਪਤਾ, ਮੈਂ ਵੀ ਨਾਲ ਵਿਆਹ ਜਾਣਾ ਹੀ ਜਾਣਾ ਐਰਕੀ।
ਮਾਰਦਾ ਮੰਮੀ ਨੂੰ ਆਵਾਜ਼, ਆਪੇ ਸਮਝਾਉਂਦੀ ਆ ਤੈਨੂੰ। ਮੰਮੀ, ਆ ਗੱਲ ਸੁਣੀ ਆ, ਬੜਾ ਰੌਲਾ ਪਾਉਣ ਡਈ, ਸਮਝਾ ਕੇ ਇਹਨੂੰ।
ਹਾਂ ਪੁੱਤ, ਆਉਂਦੀ ਆ। ਹੁਣ ਪਤਾ ਨਹੀਂ ਕਿਹੜੀ ਗੱਲ ਹੋ ਗਈ, ਇਹਦੇ ਅੰਦਰ ਮੁੰਡਾ ਵਾਜਾਂ ਮਾਰਨ ਡਿਆ।
ਤੇ ਭੈਣ ਜੀ, ਤੂੰ ਹੁਣ ਕੋਈ ਚੰਗੀ ਗੱਲ ਕਰੀ, ਐਵੇਂ ਦੋਵਾਂ ਜੀਆਂ ਵਿੱਚ ਲੜਾਈ ਨਾ ਕਰਵਾ ਦੀ।
ਚੱਲ ਚੁੱਪ ਕਰ, ਮੈਂ ਹੁਣ ਗੱਲ ਸੁਣ ਕੇ ਆਵਾਂ।
ਹਾਂ ਪੁੱਤ, ਦੱਸ ਕੀ ਗੱਲ ਵਾਜਾਂ ਮਾਰਨ ਦੇ?
ਮੰਮੀ, ਆਹ ਮਹਾਰਾਣੀ ਕਹਿੰਦੀ ਆ ਵੀ ਮੈਨੂੰ ਵਿਆਹ ਕੇ ਲੈ ਕੇ ਜਾ। ਹੁਣ ਤੂੰ ਦੱਸ ਵੀ ਮੈਂ ਉੱਥੇ ਯਾਰਾਂ ਬੇਲੀਆਂ ਲਾਗੇ ਬਹੂੰਗਾ ਕਿ ਇਹਨੂੰ ਨਾਲ ਲਈ ਫਿਰੂੰਗਾ?
ਤੇ ਕੀ ਗੱਲ, ਮੈਂ ਜਾ ਨਹੀਂ ਸਕਦੀ ਨਾਲ?
ਤੂੰ ਨਹੀਂ ਜਾਣਾ, ਤੂੰ ਇੱਥੇ ਰਹਿ।
ਕੀ ਗੱਲ ਮੰਮੀ, ਇਹ ਮੈਨੂੰ ਖੜ ਨਹੀਂ ਸਕਦੇ? ਇਹ ਕਿਹੜਾ ਮੈਨੂੰ ਚੌਵੀ ਘੰਟੇ ਆਪਣੇ ਨਾਲ ਹੀ ਅੱਗੇ ਖੜਦੇ ਵਿਆਹ ਸ਼ਾਦੀਆਂ ਦੇ ਵਿੱਚ।
ਮੰਮੀ, ਮੈਂ ਨਹੀਂ ਵਿਆਹ ਜਾਣਾ, ਇਹੋ ਚੱਲ ਜੇ ਫਿਰ, ਇਹਨੂੰ ਹੀ ਘੱਲ ਦੋ, ਮੈਂ ਇੱਥੇ ਰਹਿਣਾ।
ਹੁਣ ਖੁਸ਼ ਹਾਂ ਘਰ ਚ ਕਲੇਸ਼ ਪਾ ਕੇ? ਹੁਣ ਜਾ ਜਗਦੀਪ, ਤੂੰ ਚੱਲ ਜਾ, ਮੈਂ ਵੇਖਦੀ ਆ ਕਿੱਦਾਂ ਬੋਲਦੀ ਆ ਤੇਰੇ ਨਾਲ।
ਮੰਮੀ, ਮੈਂ ਨਹੀਂ ਜਾਣਾ, ਮੇਰਾ ਮੂਡ ਖਰਾਬ ਹੋ ਗਿਆ, ਮੈਂ ਘਰੇ ਰਹਿਣਾ ਵਾ। ਮਨ ਹੀ ਸਾੜ ਕੇ ਰੱਖਤਾ ਮੇਰਾ, ਮੇਰਾ ਨਹੀਂ ਕਿਤੇ ਜਾਣ ਨੂੰ ਜੀ ਕਰਨ ਡਿਆ।
ਤੂੰ ਨਾ ਪੁੱਤ ਮੂਡ ਖਰਾਬ ਕਰ, ਇਹ ਤਾਂ ਹੈ ਹੀ ਇਸ ਤਰ੍ਹਾਂ ਦੀ ਆ, ਤੂੰ ਜਾ ਮੇਰਾ ਪੁੱਤ ਵਿਆਹ।
ਮੈਂ ਤੇ ਇੰਨੀ ਵੱਡੀ ਗੱਲ ਵੀ ਨਹੀਂ ਕੀਤੀ ਜਿੰਨੀ ਇਹ ਬਣਾ ਕੇ ਬਹਿ ਗਏ ਆ। ਮੈਂ ਤੇ ਬਸ ਇੱਕ ਵਿਆਹ ਜਾਣ ਨੂੰ ਕਿਹਾ ਸੀ, ਇਹ ਕਲੇਸ਼ ਹੀ ਪਾ ਕੇ ਬਹਿ ਗਏ ਆ।
ਮੰਮੀ, ਮੇਰਾ ਨਹੀਂ ਜਾਣ ਨੂੰ ਜੀ ਕਰਨ ਡਿਆ ਤੇ ਮੈਨੂੰ ਨਾ ਖਪਾਓ, ਮੈਂ ਨਹੀਂ ਜਾਣਾ ਹੈਗਾ।
ਸਰਦਾਰ ਜੀ, ਤੁਸੀਂ ਆਪਣਾ ਮੂਡ ਨਾ ਖਰਾਬ ਕਰੋ, ਮੈਂ ਤੁਹਾਡੇ ਕੱਪੜੇ ਪ੍ਰੈਸ ਕਰ ਦਿੰਨੀ ਆ ਤੇ ਤੁਸੀਂ ਜਾਓ। ਦੱਸ ਕਿੱਦਾਂ ਦਾ ਬੰਦਾ ਵਾ, ਜਦੋਂ ਮੈਂ ਇਹਨੂੰ ਕਹਾਂ ਵੀ ਮੈਂ ਤੇਰੇ ਨਾਲ ਜਾਣਾ ਵਾ ਕਿਤੇ, ਤੇ ਉਦੋਂ ਹੀ ਕੋਈ ਨਾ ਕੋਈ ਬਹਾਨਾ ਮਾਰ ਦਿੰਦਾ ਵਾ। ਇਹਦੇ ਨਾਲ ਨਹੀਂ ਜਾਣਾ ਤੇ ਮੈਂ ਹੋਰ ਕਿਹਦੇ ਨਾਲ ਜਾਣਾ ਵਾ? ਇਹਦੇ ਨਾਲ ਹੀ ਲਾਵਾਂ ਲੈ ਕੇ ਆਈ ਆ। ਮੇਰੀਆਂ ਵੀ ਚਾਰ ਰੀਝਾਂ ਵਾ, ਜੇ ਇਹਨੇ ਨਹੀਂ ਪੂਰੀਆਂ ਕਰਨੀਆਂ ਤੇ ਹੋਰ ਕਿਹਨੇ ਕਰਨੀਆਂ ਵਾ? ਮੈਂ ਇਹਦੇ ਨਾਲ ਵਿਆਹੀ ਆ, ਇਹ ਤੇ ਮੈਨੂੰ ਇੱਦਾਂ ਰੱਖਦੇ ਆ ਵੀ ਜਿੱਦਾਂ ਮੈਂ ਇਹਨਾਂ ਦੀ ਨੌਕਰ ਵਾਂ।
ਭੈਣ ਜੀ, ਮੈਂ ਸਾਰਾ ਸੁਣ ਲਿਆ, ਤੂੰ ਦੋਵਾਂ ਜੀਆਂ ਦੀ ਲੜਾਈ ਵਿੱਚ ਨਾ ਆਇਆ ਕਰ। ਨਿੱਕੀ ਜਿਹੀ ਗੱਲ ਸੀ ਤੇ ਤੂੰ ਜਾ ਕੇ ਵਧਾਤੀ ਆ।
ਮੈਂ ਓਦਾਂ ਨਹੀਂ ਜਾਂਦੀ, ਜਦੋਂ ਪ੍ਰਭ ਉਹਦੇ ਆਖੇ ਨੀ ਲੱਗਦੀ ਫਿਰ ਮੈਂ ਜਾਂਦੀ ਆ। ਹਰੇਕ ਬੰਦੇ ਦੀ ਸੋਚ ਹੁੰਦੀ ਆ, ਕੋਈ ਜਨਾਨੀ ਨੂੰ ਅੱਗੇ ਰੱਖਦਾ ਤੇ ਕੋਈ ਮੇਰੇ ਜਗਦੀਪ ਵਰਗਾ ਹੁੰਦਾ ਵਾ। ਮੈਂ ਕੀ ਕਲੇਸ਼ ਪਾਤਾ ਜਾ ਕੇ, ਨਾਲੇ ਮੈਨੂੰ ਨਹੀਂ ਚੰਗਾ ਲੱਗਦਾ ਮੇਰਾ ਮੁੰਡਾ ਜਨਾਨੀ ਥੱਲੇ ਲੱਗਾ ਰਵੇ।
ਭੈਣ ਜੀ, ਜਿਹੜਾ ਜਗਦੀਪ ਪ੍ਰਭ ਦੀ ਪਰਵਾਹ ਨਹੀਂ ਨਾ ਕਰਦਾ, ਉਹ ਸਾਰੀ ਮਿਹਰਬਾਨੀ ਤੇਰੀ ਆ। ਇਹ ਭੈਣ ਜੀ ਤੇਰੀ ਮਿਹਰਬਾਨੀ ਆ ਤੇ ਤੂੰ ਮੁੰਡੇ ਨੂੰ ਵਿਗੜਾਇਆ। ਤੂੰ ਚਾਹੁੰਦੀ ਨਹੀਂ ਵੀ ਦੋਵੇਂ ਜੀ ਸੁਲ੍ਹਾ ਸਫਾਈ ਨਾਲ ਰਹਿਣ। ਤੂੰ ਸਮਝਾ ਸਕਦੀ ਹੈ ਵੀ ਜਿਹੜੀ ਤੇਰੇ ਨਾਲ ਵਿਆਹ ਕੇ ਆਈ ਆ ਤੇ ਤੂੰ ਉਹਦਾ ਖਿਆਲ ਰੱਖਣਾ ਤੇ ਤੇਰੀ ਜ਼ਿੰਮੇਵਾਰੀ ਆ। ਤੂੰ ਬਹੁਤਾ ਹੀ ਵਿਗੜਾ ਲਿਆ ਮੁੰਡੇ ਨੂੰ।
ਚੁੱਪ ਕਰ, ਜਦੋਂ ਤੂੰ ਬੈਠੀ ਨਹੀਂ ਉਦੋਂ ਗਿਆਨ ਦੇਣ ਡੈ ਪੈਂਦੀ ਆ।
ਸੱਚੀਆਂ ਗੱਲਾਂ ਤਾਂ ਕੌੜੀਆਂ ਹੀ ਲੱਗਦੀਆਂ ਨੇ।
ਮੰਮੀ, ਮੈਂ ਨਾ ਤਿੰਨ ਚਾਰ ਦਿਨਾਂ ਲਈ ਬਾਹਰ ਜਾਣਾ ਵਾ ਤੇ ਮੇਰੇ ਕੱਪੜੇ ਕੱਢ ਦੇ, ਮੈਂ ਫਿਰ ਤਿਆਰ ਹੋ ਜਾ।
ਤੁਸੀਂ ਕਿੱਥੇ ਜਾਣਾ ਵਾ?
ਤੈਨੂੰ ਹਰ ਗੱਲ ਦੱਸਣੀ ਜ਼ਰੂਰੀ ਨਹੀਂ ਆ, ਤੂੰ ਹਰ ਗੱਲ ਦੇ ਵਿੱਚ ਆ ਜਾਂਦੀ ਆ। ਮੈਂ ਜਿੱਥੇ ਮਰਜ਼ੀ ਜਾਵਾਂ, ਤੈਨੂੰ ਕੀ?
ਜਗਦੀਪ, ਤੁਹਾਨੂੰ ਪਤਾ ਵਾ ਵੀ ਮੈਂ ਠੀਕ ਨਹੀਂ ਰਹਿੰਦੀ, ਤੁਸੀਂ ਹਜੇ ਦੋ ਚਾਰ ਦਿਨ ਨਾ ਜਾਓ, ਤੁਹਾਡੀ ਲੋੜ ਪੈ ਸਕਦੀ ਆ ਘਰੇ।
ਮੈਂ ਕੀ ਕਰਾਂ, ਮੈਂ ਤੇਰਾ ਠੇਕਾ ਨਹੀਂ ਲਿਆ, ਮੈਂ ਤੇ ਜਾਣਾ ਵਾ। ਪ੍ਰਭ, ਤੈਨੂੰ ਮੈਂ ਕਿੰਨੀ ਵਾਰ ਕਿਹਾ ਮੈਨੂੰ ਰੋਕਿਆ ਨਾ ਕਰ, ਮੈਂ ਤੇਰਾ ਗੁਲਾਮ ਨਹੀਂ ਆ। ਤੂੰ ਠੀਕ ਹੋਵੇ ਜਾਂ ਨਾ ਹੋਵੇ, ਮੈਨੂੰ ਨਹੀਂ ਤੇਰੀ ਪਰਵਾਹ, ਮੈਂ ਤੇ ਜਾਣਾ ਵਾ।
ਮੰਮੀ, ਅੱਜ ਤੇ ਇਹਨਾਂ ਨੂੰ ਰੋਕ ਲਓ, ਤੁਹਾਨੂੰ ਪਤਾ ਮੈਂ ਠੀਕ ਨਹੀਂ ਰਹਿੰਦੀ।
ਤੂੰ ਚੁੱਪ ਕਰ ਜਗਦੀਪ, ਤੂੰ ਜਾ, ਜਾਣਾ ਵਾ ਤੇ ਮੈਂ ਤੇਰੇ ਕੱਪੜੇ ਕੱਢ ਦਿੰਨੇ ਅਸੀਂ। ਘਰ ਰਹਿ ਕੇ ਇਹਨੇ ਤੈਨੂੰ ਠੀਕ ਕਰ ਦੇਣਾ ਵਾ, ਇਹ ਡਾਕਟਰ ਵਾ। ਜਾ ਜਗਦੀਪ ਤੂੰ, ਕੋਈ ਨਹੀਂ।
ਜਗਦੀਪ, ਕੀ ਰੌਲਾ ਪਾਇਆ?
ਚਾਚੀ, ਮੈਂ ਕਿਤੇ ਜਾਣਾ ਵਾ ਤੇ ਇਹ ਮੈਨੂੰ ਰੋਕੀ ਜਾਂਦੀ, ਹੁਣ ਮੈਂ ਦੱਸ ਇਹਦੀਆਂ ਗੱਲਾਂ ਮੰਨਿਆ ਕਰਾਂ?
ਜਗਦੀਪ, ਤੈਨੂੰ ਕੋਈ ਫਿਕਰ ਨਹੀਂ ਹੈਗਾ? ਜੇ ਉਹ ਠੀਕ ਨਹੀਂ ਹੈ ਤਾਂ ਤੂੰ ਰੁਕ ਜਾ ਹਾਂ ਜਾਣ ਤੋਂ। ਭੈਣ ਜੀ, ਤੁਸੀਂ ਡੱਕ ਨਹੀਂ ਸਕਦੇ ਮੁੰਡੇ ਨੂੰ? ਜੇ ਕੁੜੀ ਠੀਕ ਨਹੀਂ ਹੈ ਤੇ ਕਦੋਂ ਵੀ ਲੋੜ ਪੈ ਸਕਦੀ ਇਹਨੂੰ। ਭੈਣ ਜੀ, ਅੱਗੇ ਕਿਹੜਾ ਉਹ ਡੱਕਦੀ ਇਹਨੂੰ ਜਾਣ ਤੋਂ, ਅੱਜ ਮਜਬੂਰੀ ਹੈ ਤੇ ਕਹਿਣ ਡਈ ਆ।
ਬੰਦੇ ਦਾ ਕੀ ਕੰਮ ਆ ਜਨਾਨੀ ਕੋਲ? ਮੈਂ ਹੈਗੀ ਆ ਨਾ ਘਰ, ਇਹ ਕਿਹੜਾ ਡਾਕਟਰ ਆ ਜਿਹਨੇ ਠੀਕ ਕਰ ਦੇਣਾ। ਇਹ ਜਗਦੀਪ ਐਵੇਂ ਚਾਚੀ ਤੇਰੀ ਗੱਲਾਂ ਮਾਰਦੀ ਆ, ਤੂੰ ਜਾ ਮੇਰਾ ਪੁੱਤ।
ਤੁਹਾਨੂੰ ਲੱਗਦਾ ਮੈਂ ਐਵੇਂ ਬੋਲਣ ਡਈ ਆ? ਜਗਦੀਪ, ਤੂੰ ਦੱਸ ਦੇ ਤੇਰਾ ਪ੍ਰਭ ਨਾਲ ਕੀ ਰਿਸ਼ਤਾ ਵਾ?
ਤੂੰ ਭੈਣ ਜੀ ਇਹ ਕਿੱਦਾਂ ਦੀਆਂ ਗੱਲਾਂ ਕਰਨ ਡਈ ਆ? ਸਿਆਣੀ ਬਿਆਣੀ ਹੈਗੀ ਆ, ਉਹ ਉਹਦੀ ਘਰ ਵਾਲੀ ਆ, ਹੋਰ ਉਹਦਾ ਕੀ ਰਿਸ਼ਤਾ ਵਾ?
ਭੈਣ ਜੀ, ਤੂੰ ਚੁੱਪ ਕਰ। ਜਗਦੀਪ, ਤੂੰ ਦੱਸ ਤੇਰਾ ਪ੍ਰਭ ਨਾਲ ਕੀ ਰਿਸ਼ਤਾ ਵਾ?
ਚਾਚੀ, ਕੀ ਨਿਆਣੇ ਵਾਲੀਆਂ ਗੱਲਾਂ ਕਰਨ ਡਈ ਆ? ਮੇਰੀ ਘਰ ਵਾਲੀ ਆ, ਮੈਂ ਵਿਆਹ ਕਰਵਾਇਆ ਉਹਦੇ ਨਾਲ।
ਜੇ ਤੂੰ ਇਹਦੇ ਨਾਲ ਵਿਆਹ ਕਰਵਾਇਆ ਤਾਂ ਤੇਰਾ ਕੋਈ ਫਰਜ਼ ਨਹੀਂ ਹੈਗਾ ਵੀ ਦੁੱਖ ਸੁੱਖ ਵੇਲੇ ਉਹਦੇ ਨਾਲ ਖੜਾ? ਤੂੰ ਉਹਨੂੰ ਛੱਡ ਕੇ ਬਾਹਰ ਚੱਲਿਆ ਵਾ।
ਭੈਣ ਜੀ ਚੁੱਪ ਕਰ, ਤੂੰ ਐਵੇਂ ਨਾ ਮੁੰਡੇ ਨੂੰ ਬੋਲ।
ਭੈਣ ਜੀ, ਇੱਕ ਗੱਲ ਦੱਸ, ਜੇ ਸਾਡੀ ਕੁੜੀ ਬਿਮਾਰ ਹੋ ਜੇ ਤੇ ਉਹਨੂੰ ਬਿਮਾਰ ਪਈ ਨੂੰ ਜਵਾਈ ਬਾਹਰ ਛੱਡ ਕੇ ਚੱਲ ਜੇ ਤੇ ਤੁਹਾਨੂੰ ਦੁੱਖ ਨਾ ਆਊਗਾ?
ਏਦਾਂ ਕਿੱਦਾਂ ਜਵਾਈ ਛੱਡ ਕੇ ਚੱਲ ਜੂ? ਅਸੀਂ ਮਰ ਗਏ ਆ?
ਆਪਣੀ ਧੀ ਵਾੜੀ ਦੁੱਖ ਆਉਂਦਾ, ਨੂੰਹ ਵਾੜੀ ਕੋਈ ਦੁੱਖ ਨਹੀਂ ਆ। ਜਗਦੀਪ, ਤੂੰ ਕੀ ਕਰਨ ਲੱਗਾ ਵਾ? ਜਿਹੜੀ ਘਰ ਬਾਹਰ ਮਾਂ ਪਿਓ ਛੱਡ ਕੇ ਤੇਰੇ ਲੜ ਲੱਗੀ ਆ, ਤੂੰ ਉਹਦਾ ਦਿਲ ਦਿਖਾਈ ਜਾਂਦਾ। ਪੁੱਤ, ਇੱਕ ਗੱਲ ਯਾਦ ਰੱਖੀ, ਜੇ ਤੇਰੇ ਕਰਕੇ ਇਹਦੀਆਂ ਅੱਖਾਂ 'ਚ ਅੱਥਰੂ ਆਏ ਨਾ ਤੇ ਤੈਨੂੰ ਰੱਬ ਨੇ ਮਾਫ ਨਹੀਂ ਕਰਨਾ। ਪੁੱਤ, ਜਨਾਨੀ ਨਾਲ ਹੀ ਸਾਰਾ ਕੁਝ ਹੁੰਦਾ।
ਚਾਚੀ, ਤੂੰ ਤੇ ਮੇਰੀਆਂ ਅੱਖਾਂ ਹੀ ਖੋਲਤੀਆਂ। ਮੈਂ ਤੇ ਆਪਣੇ ਯਾਰਾਂ ਦੋਸਤਾਂ 'ਚ ਤੇ ਬਾਹਰ ਦੇ ਕੰਮਾਂ 'ਚ ਇੰਨਾ ਉਲਝ ਗਿਆ ਸੀ ਤੇ ਮੈਨੂੰ ਤੇ ਆਪਣੇ ਘਰ ਦਾ ਚੇਤਾ ਹੀ ਭੁੱਲ ਗਿਆ ਸੀ।
ਪੁੱਤ, ਇਹ ਮੈਨੂੰ ਗੱਲ ਨਹੀਂ ਕਹਿਣੀ, ਆਪਣੀ ਘਰ ਵਾਲੀ ਨੂੰ ਕਹਿ ਜਿਹਦਾ ਦਿਲ ਦਿਖਾਉਂਦਾ ਰਿਹਾ।
ਚਾਚੀ, ਮੇਰੇ ਕੋਲੋਂ ਨਾ ਬਹੁਤ ਵੱਡੀ ਗਲਤੀ ਹੋ ਗਈ, ਭਰਾ ਮੈਨੂੰ ਨਾ ਮਾਫ ਕਰ ਦੀ। ਮੈਂ ਤੇਰੇ ਨਾਲ ਚੰਗਾ ਨਹੀਂ ਚੱਲਦਾ ਰਿਹਾ, ਤੇਰਾ ਦਿਲ ਦੁਖਾਉਂਦਾ ਰਿਹਾ। ਅੱਜ ਤੋਂ ਬਾਅਦ ਮੇਰੇ ਕਰਕੇ ਤੇਰੀਆਂ ਅੱਖਾਂ 'ਚ ਹੰਝੂ ਨਹੀਂ ਆਉਣਗੇ ਤੇ ਮੈਂ ਤੇਰਾ ਪੂਰਾ ਖਿਆਲ ਰੱਖਿਆ ਕਰੂੰਗਾ ਤੇ ਸੁੱਖ ਦੁੱਖ 'ਚ ਪੂਰਾ ਤੇਰੇ ਨਾਲ ਚੱਲਿਆ ਕਰੂੰਗਾ। ਮੇਰੇ ਲਈ ਮੇਰਾ ਘਰ ਬਾਰ ਤੇ ਪਰਿਵਾਰ ਪਹਿਲਾਂ ਹੋਇਆ ਕਰੂਗਾ ਤੇ ਯਾਰ ਬੇਲੀ ਮੈਂ ਬਾਅਦ 'ਚ ਵੇਖਿਆ ਕਰੂੰਗਾ ਤੇ ਮੈਂ ਤੇਰੇ ਨਾਲ ਆ ਪੂਰਾ।
ਸਰਦਾਰ ਜੀ, ਤੁਸੀਂ ਮੇਰੇ ਕੋਲ ਮਾਫੀ ਨਾ ਮੰਗੋ, ਤੁਸੀਂ ਮੇਰਾ ਬਸ ਸਾਥ ਦਿਆ ਕਰੋ, ਮੈਨੂੰ ਇੰਨਾ ਹੀ ਕਾਫੀ ਆ।
ਕੀ ਤੁਸੀਂ ਵੀ ਕੁਝ ਬੋਲੋਗੇ ਕਿ ਤੁਹਾਨੂੰ ਵੀ ਸਮਝਾਵਾਂ?
ਨਹੀਂ ਨਹੀਂ ਭੈਣ ਜੀ, ਮੇਰੀ ਗਲਤੀ, ਮੈਂ ਮੁੰਡੇ ਨੂੰ ਹਵਾਸ਼ਾਰੀ ਦਿੰਦੀ ਰਹੀ ਤੇ ਉਹ ਨੂੰਹ ਦੀ ਨਹੀਂ ਮੰਨਦਾ ਰਿਹਾ। ਜਦੋਂ ਮੇਰੀ ਧੀ ਤੇ ਗੱਲ ਆਈ ਫਿਰ ਮੈਨੂੰ ਅਹਿਸਾਸ ਹੋਇਆ ਪ੍ਰਭ ਦਾ ਦੁੱਖ ਕੀ ਆ। ਮੈਨੂੰ ਮਾਫ ਕਰੀ, ਜਿੰਨਾ ਗੁਨਾਹਗਾਰ ਜਗਦੀਪ ਓਨਾ ਗੁਨਾਹਗਾਰ ਮੈਂ ਵੀ ਆ।
ਨਹੀਂ ਮੰਮੀ, ਤੁਸੀਂ ਮੇਰੇ ਕੋਲ ਮਾਫੀ ਨਾ ਮੰਗੋ, ਜਗਦੀਪ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਮੈਨੂੰ ਇੰਨਾ ਹੀ ਕਾਫੀ ਆ।
ਜਗਦੀਪ, ਵੇਖਿਆ ਸਾਡੀ ਨੂੰਹ ਕਿੰਨੀ ਸਿਆਣੀ ਆ, ਆਪਣੀ ਮਾਂ ਨਾਲੋਂ ਵੀ ਸਿਆਣੀ ਆ।
ਕੋ ਆਪਣੇ ਨੰਬਰ ਬਣਾਈ ਜਾਂਦੇ, ਪਸੰਦ ਤੈਨੂੰ ਮੈਂ ਹੀ ਕੀਤਾ ਸੀ ਹਨਾ ਪ੍ਰਭ?
ਹਾਂਜੀ ਮੰਮੀ।
ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ। ਬਾਕੀ ਵੀਡੀਓ ਵਿੱਚ ਸੁਨੇਹਾ ਤਾਂ ਤੁਹਾਨੂੰ ਸਮਝ ਲੱਗ ਹੀ ਗਿਆ ਹੋਣਾ ਕਿ ਆਪਣੀ ਘਰਵਾਲੀ ਦਾ ਸਾਥ ਦਿਓ, ਘਰਵਾਲੀ ਨੂੰ ਹਮੇਸ਼ਾ ਨਾਲ ਰੱਖ ਕੇ ਚੱਲਿਆ ਕਰੋ। ਘਰਵਾਲੀ ਦੇ ਬਿਨਾਂ ਗੁਜ਼ਾਰਾ ਨਹੀਂ ਹੁੰਦਾ, ਘਰਵਾਲੀ ਦੇ ਬਿਨਾਂ ਘਰ ਨਹੀਂ ਚੱਲ ਸਕਦਾ। ਸੋ ਹਮੇਸ਼ਾ ਉਹਦਾ ਸਾਥ ਦੇਣਾ ਚਾਹੀਦਾ ਆ, ਉਹਦੀ ਗੱਲ ਵੀ ਮੰਨਣੀ ਚਾਹੀਦੀ ਆ। ਜ਼ਰੂਰੀ ਨਹੀਂ ਕਿ ਆਪਣੀ ਮਰਜ਼ੀਆਂ ਕਰੀ ਜਾਓ। ਬਾਕੀ ਜਿਹੜੇ ਬੰਦੇ ਇਦਾਂ ਕਰਦੇ ਆ ਉਹਨਾਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਕਮੈਂਟ ਜ਼ਰੂਰ ਕਰਿਓ ਵੀਡੀਓ ਕਿਵੇਂ ਦੀ ਲੱਗੀ। ਧੰਨਵਾਦ।